Yeah. ਮਾਮਲੇ ਤੇ ਮੌਨ ਧਾਰਨ ਕਰਕੇ ਬੈਠਿਆ ਹੈ ਇਹਦੇ ਖਿਲਾਫ ਸ਼ਿਵਸਨਾ ਹਿੰਦੁਸਤਾਨੇ Hindu ਸਮਾਜ ਨੂੰ ਜਾਗਰੂਕ ਕਰਨ ਲਈ ਪੂਰੇ ਪੰਜਾਬ ਦੇ ਅੰਦਰ ਭਗਵਾ ਬੈਠਕਾਂ ਦਾ ਦੌਰ ਸ਼ਾਰੂ ਸ਼ੁਰੂ ਕੀਤਾ ਅਸੀਂ ਸਭ ਤੋਂ ਪਹਿਲਾਂ ਟਾਂਡਾ ਹੁਸ਼ਿਆਰਪੁਰ ਟਾਂਡਾ ਦੇ ਵਿੱਚ ਕੀਤਾ ਦੂਸਰੇ ਨੰਬਰ ਤੇ ਮੁਹਾਲੀ ਤੀਸਰੇ ਨੰਬਰ ਤੇ ਅੱਜ ਮੌਕੇ ਦੇ ਵਿੱਚ ਕੀਤੀ ਜਾ ਰਹੀ ਹੈ ਸਾਡਾ ਮਕਸਦ ਹੈ ਕਿ ਜਿਹੜਾ ਨਵੇਂ ਤਰ੍ਹਾਂ ਤਰੀਕੇ ਦਾ ਅਤਨਕਵਾਦ ਪੈਨਪ੍ਰਿਆ ਜਿਹਦੇ ਵਿੱਚ ਆਪਾਂ ਨੇ ਦੇਖਿਆ ਵੀ ਸੁਦੀਨ ਸੂਰੀ ਨੂੰ ਵੀ ਗਨਮਨਾਂ ਦੀ ਉਪਸਥਿਤੀ ਦੇ ਵਿੱਚ DSP ਦੀ ਮੌਜੂਦਗੀ ਦੇ ਵਿੱਚ ਐਸਐਸਓ ਦੀ ਮੌਜੂਦਗੀ 'ਚ ਗੋਲੀ ਮਾਰ ਦਿੱਤੀ ਗਈ ਔਰ ਕੋਈ ਵੀ ਪੁਲਿਸ ਫੋਰ ਦਾ ਜਵਾਨ ਉਹਦੀ ਜਵਾਬੀ ਕਾਰਵਾਈ ਨਹੀਂ ਕਰ ਸਕਿਆ ਔਰ ਪੁਲਿਸ ਨੇ ਵੀ ਸਰਕਾਰ ਨੇ ਵੀ ਉਸ ਮਾਮਲੇ ਤੇ ਚੁੱਪੀ ਧਾਰਨ ਕਰ ਲਿਆ ਕੋਈ ਜਾਂਚ ਨਹੀਂ ਹੋਈ ਕੋਈ ਸਜ਼ਾ ਨਹੀਂ ਹੋਈ ਉਸ ਤੋਂ ਦੂਸਰੀ ਵਾਰਦਾਤ ਅਸੀਂ ਦੇਖ ਰਹੇ ਹਾਂ ਕਿੰ ਲੁਧਿਆਣੇ ਦੇ ਵਿੱਚ ਸਰੇ ਆਮ ਸੜਕ ਦੇ ਉੱਤੇ ਤਿੰਨ ਨਿਹੰਗਾਂ ਦੇ ਨੇ ਸੰਦੀਪ ਠਾਪਰ ਜੋ ਕਿ ਅਤਵਾਦਿਆਂ ਦੇ ਹੇਲੇ ਚ ਸੀਗੇ ਉੱਤੇ ਹਮਲਾ ਕਰ ਦਿੱਤਾ ਗਿਆ ਔਰ ਉਸ ਹਮਲੇ ਦੇ ਦੌਰਾਨ ਜਿਹੜਾ ਪੁਲਿਸ ਅਫਸਰ ਨਾਲ ਸੀਗਾ ਜਿਹੜੇ ਕਾਰਵਾਈ ਨਹੀਂ ਕਰ ਸਕਿਆ ਉਹਦੇ ਖਿਲਾਫ ਕਾਰਵਾਈ ਕਰਨ ਦੀ بجائے ਉਸੇ ਨੂੰ ਗਵਾਹ ਰੱਖ ਲਿਆ ਗਿਆ ਉਹਦੇ ਨਾਮ ਤੇ ਐਫ ਆਰ ਹੋਈ ਇਸੀ ਤਰ੍ਹਾਂ ਸੀਪੀ ਲੁਧਾਨਾ ਦੇ ਆਫਿਸ ਦੇ ਅੰਦਰ Hindu leader ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ ਉਸ ਭੀੜ ਨੂੰ ਗ੍ਰਫਤਾਰ ਕਰਨ ਦੀ ਬਜਾਏ ਉਹਨਾਂ ਨੂੰ ਘੜੀਸ ਕੇ Hindu leader ਨਾਲ ਲਜਾਇਆ ਗਿਆ ਉਹ ਇਹ ਸਾਬਤ ਕੀਤਾ ਗਿਆ ਵੀ ਅਸੀਂ ਤੁਹਾਨੂੰ ਬਚਾ ਲਿਆ ਇਹ ਬੜੀ ਬਹਾਦਰੀ ਹੈ ਇਹ ਜਿਹੜੀਆਂ ਘਟਨਾਵਾਂ ਵਧ ਰਹੀਆਂ ਜਿਹੜਾ ਪੱਟੀ 'ਚ ਵੀ ਕੱਲਾਪਾ ਦੇਖਿਆ ਪਰਿਵਾਰ ਦੇ ਅੰਦਰ ਜਾ ਕੇ ਨੌ ਨਿਹੰਗਾਂ ਨੇ ਤਲਵਾਰਾਂ ਮਾਰ ਕੇ ਉਹਨਾਂ ਨੂੰ ਮਾਰ ਦਿੱਤਾ ਇਹ ਜਿਹੜੀ ਦਹਿਸ਼ਤ ਫੈਲ ਰਹੀ ਹੈ ਪੰਜਾਬ ਦੇ ਅੰਦਰ ਔਰ ਜਿਸ ਤਰੀਕੇ ਨਾਲ ਪੁਲਿਸ ਚੁੱਪਚਾਪ ਰੰਗ ਕਰਕੇ ਬੈਠੀ ਹੈ ਉਹਦੇ ਖਿਲਾਫ ਇਹ ਭਗਵਾ ਮੀਟੀਆਂ ਕੀਤੀਆਂ ਜਾ ਰਹੀਆਂ ਅਸੀਂ ਸਮਾਜ ਨੂੰ ਜਾਗਰੂਕ ਕਰਨਾ ਚਾਹੁੰਦੇ ਹਾਂ ਸਰਕਾਰ ਨੂੰ ਜਾਗਰੂਕ ਕਰਨਾ ਚਾਹੁੰਦੇ ਹਾਂ ਕਿ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਏ ਤਾਂ ਕਿ ਇਹ ਕੋਈ ਬੜਾ ਹੋਰ ਰੂਪ ਨਾ ਧਾਰਨ ਕਰ ਲੈ ਜਿਹੜਾ ਪੰਜਾਬ ਪਿਛਲੇ ਦੁਕਾਨ ਦੇ ਵਿੱਚੋਂ ਗੁਜ਼ਰਿਆ ਉਸ ਦੁਕਾਨ ਦੇ ਵੱਲ ਨਾ ਜਾਣਾ ਪਏ ਕਿ ਇਸ ਕਰਕੇ ਇਹ ਭਗਵਾ ਰਲੀਆਂ ਕੀਤੀਆਂ ਜਾ ਰਹੀਆਂ ਕਿ ਸਰਕਾਰ ਪੰਜਾਬ ਦੇ 45% ਹਿੰਦੂਆਂ ਦੇ ਮਨ 'ਚ ਜਿਹੜਾ ਸਵਾਲ ਆ ਗਿਆ ਕਿ ਮੁੱਖ ਮੰਤਰੀ ਜੀ ਨਾ ਕਿਸੇ ਵੀ ਘਟਨਾਵਾਂ ਦੀ ਨਿੰਦਾ ਨਹੀਂ ਕਰ ਰਹੇ ਜਿਹੜਾ ਸੂਰੀ ਦੀ ਹੱਤਿਆ ਹੋਈ ਤਾਂ ਮੁੱਖ ਮੰਤਰੀ ਨੇ ਕੋਈ ਨਿੰਦਾ ਨਹੀਂ ਕੀਤੀ ਸੰਦੀਪ ਠਾਪੜ ਤੇ ਹਮਲਾ ਹੋਇਆ ਕੋਈ ਨਿੰਦਾ ਨਹੀਂ ਕੀਤੀ ਪੱਟੀ ਦੇ ਵਿੱਚ ਨੇ ਹੰਗਾ ਨੇ ਗੁੰਡਾਗਰਦੀ ਕਰਦੇ ਹੋਏ ਅਤਵਾਦੀ ਤਰੀਕੇ ਦੇ ਨਾਲ ਉਸ ਬੰਦੇ ਨੂੰ ਕੱਟ ਦਿੱਤਾ ਮਾਰ ਦਿੱਤਾ ਕੋਈ ਮੁੱਖ ਮੰਤਰੀ ਵੱਲੋਂ ਸਰਕਾਰ ਦੇ ਕਿਸੇ ਮੰਤਰੀ ਵੱਲੋਂ ਨਿੰਦਾ ਨਹੀਂ ਆ ਰਹੀ ਤਾਂ ਪੰਜਾਬ ਦਾ Hindu ਇਹ ਸਮਝ ਰਿਹਾ ਕਿ ਕੀ ਪੰਜਾਬ ਦੇ ਮੁੱਖ ਮੰਤਰੀ ਔਰ ਮੰਤਰੀ ਪੰਜਾਬ ਦੇ ਹਿੰਦੂਆਂ ਦੇ ਮੰਤਰੀ ਔਰ ਮੁੱਖ ਮੰਤਰੀ ਨਹੀਂ ਹੈ ਇਹ ਸਾਰੇ ਮੁੱਦੇ ਨੂੰ ਲੈ ਕੇ ਸ਼ਿਵ ਸੈਨਾ ਹਿੰਦੁਸਤਾਨ ਸਵਾਲ ਚੱਕਰ ਗਿਆ ਭਗਵਾ ਬੈਠਕਾਂ ਦੇ ਰਾਹੀ ਕਿ ਇਹਨਾਂ ਦੇ ਖਿਲਾਫ ਕਾਰਵਾਈ ਕਦ ਹੋਏਗੀ ਕਦ ਮੁੱਖ ਮੰਤਰੀ ਨਿੰਦਾ ਕਰਕੇ ਪੰਜਾਬ ਦੇ 45% ਹਿੰਦੂਆਂ ਨੂੰ ਵਿਸ਼ਵਾਸ ਦੇਣਗੇ ਕਿ ਕੋਈ ਵੀ ਧੱਕਾ ਕੋਈ ਵੀ ਗੁੰਡਾਗਰਦੀ ਕੋਈ ਵੀ ਕਾਨੂੰਨ ਵਿਵਸਥਾ ਜਿਹੜੀ ਵਿਗੜ ਰਿਹਾ ਨਹੀਂ ਵਿਗੜਨ ਦਿੱਤੀ ਜਾਏਗੀ ਫਿਰ ਇਸ ਦੇ ਨਾਲ ਅਸੀਂ ਮੰਗ ਕਰ ਰਹੇ ਹਾਂ ਕਿ ਜਿਹੜੇ ਅਤਵਾਲ ਪੀੜਿਤ ਸੀਗੇ 35000 ਹਿੰਦੂ ਜਿਨ੍ਹਾਂ ਲਈ 781 ਕਰੋੜ ਰੁਪਏ ਮਨਜ਼ੂਰ ਕੀਤਾ ਗਿਆ ਉਹ ਜਿਹੜੇ 785 ਕਰੋੜ ਰੁਪਏ ਹੈ ਨਾ ਤਾਂ ਕੇਂਦਰ ਸਰਕਾਰ ਦੇ ਰਹੀ ਹੈ ਮੋਦੀ ਜੀ ਵਾਲੀ ਔਰ ਨਾ ਹੀ ਜਿਹੜਾ ਹੈ ਇਸ ਟਾਈਮ ਮੁੱਖ ਮੰਤਰੀ ਜੀ ਕੋਈ ਗੱਲ ਕਰ ਰਿਹਾ ਹੈ ਤਾਂ ਅਸੀਂ ਮੰਗ ਕਰ ਰਹੇ ਹਾਂ ਤੁਸੀਂ ਇੰਨੇ ਟਵੀਟ ਕਰ ਦਿਓ ਇਹਨਾਂ ਤੁਸੀਂ ਕੇਂਦਰ ਸਰਕਾਰ ਦੇ ਖਿਲਾਫ ਬੋਲਦੇ ਹੋ ਜਾਂ ਤਾਂ ਆਪਣੇ ਖਜ਼ਾਨੇ ਚ ਪੰਜਾਬ ਦੇ 45% ਹਿੰਦੂਆਂ ਨੂੰ ਮੰਜ਼ੂਰ ਕੀਤਾ ਹੈ 781 ਕਰੋੜ ਰੁਪਏ ਦੋ ਤਾਂ ਕਿ ਪੰਜਾਬ ਦੇ ਹਿੰਦੂਆਂ ਨੂੰ ਲੱਗੇ ਕਿ ਪੰਜਾਬ ਸਰਕਾਰ ਸਾਡੇ ਹੱਕ ਦੇ ਵੀ ਸਾਡੇ ਜ਼ਖਮਾਂ ਦੇ ਉੱਤੇ ਮਲਮ ਲਗਾਉਣ ਦਾ ਕੰਮ ਕਰ ਰਹੀ ਹੈ ਔਰ ਕੇਂਦਰ ਸਰਕਾਰ ਇਹ ਜ਼ਖਮਾਂ ਤੇ ਮਲਮ ਨਹੀਂ ਲਗਾ ਰਹੀ ਜਿਹੜੀ ਹਿੰਦੂਆਂ ਦੀ ਠੇਕੇਦਾਰ ਪਾਰਟੀ ਬੰਦੀ ਹੈ ਅਸੀਂ ਪਿਛਲੇ ਦਿਨਾਂ ਦੇ ਵਿੱਚ ਦੋ ਤਿੰਨ ਦਿਨ ਪਹਿਲਾਂ ਦੇਸ਼ ਦੇ ਗ੍ਰਹਿ ਮੰਤਰੀ ਸ੍ਰੀ ਨਿਤਿਆਨੰਦ ਰਾਜੂ ਨੂੰ ਮਿਲੇ ਔਰ ਉਹਨਾਂ ਨੂੰ ਗਿਆਨ ਦਿੱਤਾ ਕਿ ਇਹ ਚੈੱਕ ਹੋਣਾ ਚਾਹੀਦਾ ਕਿ ਅੱਤਵਾਦੀ ਹਮਲੇ ਤੋਂ ਦੌਰਾਨ ਪੰਜਾਬ ਪੁਲਿਸ ਨਿਸ਼ਕਿਰਿਆ ਕਿਉਂ ਹੋ ਰਹੀ ਹੈ ਸਭ ਤੋਂ ਪਹਿਲਾਂ ਜਿਹੜੇ ਅੱਤਵਾਦੀਆਂ ਨਾਲ ਲੜਦੇ ਸੀ ਪੰਜਾਬ ਪੁਲਿਸ ਦੇ ਅਫਸਰ ਜਵਾਨ ਜਿਨ੍ਹਾਂ ਨੂੰ ਝੂਠੇ ਮੁਕੱਦਮਿਆਂ ਦੇ ਵਿੱਚ ਜੇਲ੍ਹਾਂ 'ਚ ਬੰਦ ਕੀਤਾ ਉਹਨਾਂ ਨੂੰ ਬਿਨਾਂ ਸ਼ਰਤ ਰਿਹਾ ਕੀਤਾ ਜਾਣਾ ਚਾਹੀਦਾ ਕਿਥੇ ਇਹ ਤਾਂ ਨਹੀਂ ਕਿ ਉਹਨਾਂ ਦਾ ਮਨੋਬਲ ਗਿਰ ਗਿਆ ਦੂਸਰਾ ਅਸੀਂ ਸੁਝਾਅ ਦਤਾ ਕਿ ਕੁਝ ਐਸੇ ਤੱਤ ਜਿਹੜੇ ਖਾਲਸਾਣੀਆਂ ਅੱਤਵਾਦੀਆਂ ਦੀ ਸੋਚ ਨਾਲ ਸਾਂਝ ਰੱਖਦੇ ਆ ਉਹ ਘੁਸਪੈਠ ਕਰ ਗਏ ਪੰਜਾਬ ਪੁਲਿਸ ਦੇ ਅੰਦਰ ਉਹਨਾਂ ਦੀ ਨਿਸ਼ਾਨਦੇਹੀ ਔਰ ਸਕ੍ਰੀਨਿੰਗ ਹੋਣੀ ਚਾਹੀਦੀ ਹੈ ਤਾਂ ਕਿ ਬਹਾਦਰ ਪੰਜਾਬ ਪੁਲਿਸ ਜਿਹੜੀ ਕਿ ਹੱਤਵਾਰ ਦੇ ਖਿਲਾਫ ਲੜਦੀ ਰਹੀ ਹੈ ਉਹਨਾਂ ਦੀ ਸਾਖ ਦੇ ਉੱਤੇ ਕੋਈ ਬੱਟਾ ਨਾ ਲੱਗੇ ਔਰ ਸਕਰੀਨਿੰਗ ਕਰਕੇ ਇਹੋ ਜਿਹੇ ਤੱਤਾਂ ਨੂੰ ਬਾਹਰ ਕੱਢ ਦਿੱਤਾ ਜਾਵੇ ਔਰ ਸਭ ਤੋਂ ਜ਼ਰੂਰੀ ਅਸੀਂ ਗੱਲ ਕਹੀ ਵੀ ਬਿਨਾ ਕਿਸੇ ਹੀਲ ਹੁਜਤ ਤੋਂ ਪੰਜਾਬ ਪੁਲਿਸ ਦੇ ਅਧਿਕਾਰੀ ਤੇ ਜਵਾਨ ਜਿਹੜੇ ਜੇਲ੍ਹਾਂ ਚ ਬੇਕਸੂਰ ਬੰਦ ਕੀਤੇ ਆ ਉਹਨਾਂ ਨੂੰ ਦੇਸ਼ ਦੇ ਹੱਕ ਚ ਲੜਨ ਦੇ ਅਵਲ ਦੇ ਵਿੱਚ ਤੁਰੰਤ ਰਿਹਾ ਕੀਤਾ ਜਾਣਾ ਚਾਹੀਦਾ ਸਾਰੇ ਮੁਕੱਦਮੇ ਵਾਪਸ ਕਰਨੇ ਚਾਹੀਦੇ ਇੱਥੇ ਬੰਦੀ ਸਿੰਘਾਂ ਨੂੰ ਰਿਹਾ ਕਰਨ ਦੀ ਗੱਲ ਹੁੰਦੀ ਹੈ ਅੰਦੋਲਨ ਹੁੰਦੇ ਆ ਉਹ ਜਿਹੜੇ ਪੰਜਾਬ ਪੁਲਿਸ ਦੇ ਅਧਿਕਾਰੀ ਆ ਆਫਸਰਾਂ ਨੇ ਦੇਸ਼ ਦੇ ਹੱਕ ਦੇ ਵਿੱਚ ਲੜਾਈ ਲੜੀ ਆਪਣੇ ਬੱਚਿਆਂ ਦੀ ਜ਼ਿੰਦਗੀ ਦਾ ਚਲਾਤੀ ਉਹਨਾਂ ਨੂੰ ਜੇਲ੍ਹਾਂ ਵਿੱਚ ਬੰਦ ਕਰਨਾ ਕਿਸੇ ਵੀ ਦੇਸ਼ ਦੇ ਹਿੱਤ ਵਿੱਚ ਨਹੀਂ ਹੱਸਦਾ ਇਹ ਅਸੀਂ ਕੇਂਦਰੀ ਗ੍ਰਹਿ ਰਾਜ ਮੰਤਰੀ ਦੇ ਸਾਹਮਣੇ ਮੰਗ ਰੱਖਿਆ 781 ਕਰੋੜ ਰੁਪਏ ਵੀ ਪੈਕੇਜ ਦੀ ਫਾਈਲ ਦੇਸ਼ ਦੇ ਪ੍ਰਧਾਨ ਮੰਤਰੀ ਔਰ ਗ੍ਰਹਿ ਮੰਤਰੀ ਦੇ ਟੇਬਲ ਤੇ ਹੈ ਕੋਬੇ ਅਸੀਂ ਯਾਦ ਦਵਾਇਆ ਵੀ ਤੁਸੀਂ ਕਹਿੰਦੇ ਹੋ ਕਿ ਅਸੀਂ ਹਿੰਦੂਆਂ ਦੇ ਬੜੇ ਸੁਭਜਨਤਕ ਆ ਤਾਂ ਇਹ ਫੰਡ ਵੀ ਰਿਲੀਜ਼ ਕਰੋ ਇਹ ਵੀ Shiv Sena Hindustan ਦੀ ਭਗਵਾ ਮੀਟਿੰਗਾਂ ਦਾ ਇੱਕ ਵਿਸ਼ੇ ਹੈ ਦੂਸਰਾ ਅਸੀਂ Shiv Sena Hindustan ਨੂੰ ਰਾਜਨੀਤਿਕ ਰੂਪ ਚ ਮਜ਼ਬੂਤ ਕਰਨਾ ਚਾਹੁੰਦੇ ਆ ਹਿੰਦੂਆਂ ਦੀ ਵੋਟ ਜਿਹੜੀ ਹੈ ਉਹ ਮਜ਼ਬੂਤ ਕੀਤੀ ਜਾਏ ਕਿਉਂਕਿ ਭਾਜਪਾ ਇਹ ਸਮਝ ਰਹੀ ਹੈ ਕਿ ਰਾਮ ਮੰਦਰ ਦੇ ਨਾਮ ਤੇ ਜਿਹੜੀ 18% ਹਿੰਦੂਆਂ ਦੀ ਵੋਟ ਆਈ ਹੈ ਉਹ ਇਕੱਠ ਜੁਟ ਰਹੇਗੀ ਉਹ ਟੈਂਪਰੇਰੀ ਵੋਟ ਸੀ ਹਿੰਦੂ ਸਮਾਜ ਨੂੰ ਸੀ ਜਾਗਰੂਕ ਕਰਕੇ ਇਹ ਵੋਟ ਦਾ ਪ੍ਰਤੀਸ਼ਤ ਸਿਵ ਸੰਨ ਹਿੰਦੁਸਤਾਨ ਦੇ ਪਾਲੇ ਚ ਵੀ ਅਸੀਂ ਲਿਆਣਾ ਚਾਹੁੰਦੇ ਆ। ਮੁੱਤੇ ਆਏ ਕਿ ਨਾਂ ਦੇ ਹੁੰਦੇ ਆ ਲੋਕਾਂ ਦੇ ਜਿਦਾਂ ਨਾਲ ਪੱਟੀ ਵੀ ਹੋਇਆ ਆ ਆ ਸਮਝਦੇ ਬੱਚੇ ਕੀ ਹੈ ਕਾਰਨ ਦੇਖੋ ਇਹ ਜਿਹੜਾ ਨਿਹੰਗਾਂ ਨੂੰ ਨਕੇਲ ਨਹੀਂ ਕੱਸੀ ਜਾ ਰਹੀ ਜਿਹੜਾ ਧਾਰਮਿਕ ਬਾਣੇ ਦਾ ਨਜ਼ਾਇਜ਼ ਫਾਇਦਾ ਉਠਾ ਰਿਹਾ ਇਹ ਅਗਰ ਸਰਕਾਰ ਮੂਖ ਦਰਸ਼ਕ ਬਣੇਗੀ ਅੱਜ ਤੱਕ ਉਸ ਹਮਲੇ ਦੇ ਉੱਤੇ ਜਾਂ ਲੁਧਿਆਣਾ ਦੇ ਹਮਲੇ ਦੇ ਉੱਤੇ ਮੁੱਖ ਮੰਤਰੀ ਜੀ ਦਾ ਇੱਕ ਵੀ ਟਵੀਟ ਨਹੀਂ ਆਇਆ ਹੋਰ ਗੱਲਾਂ 'ਚ ਟਵੀਟ ਕਰਦੇ ਰਹਿੰਦੇ ਆ ਤੇ ਇਹ ਪੁਲਿਸ ਜਿਹੜੇ ਪੁਲਿਸ ਵੀ ਉਸ ਮਾਮਲੇ 'ਚ ਫੇਲ ਹੋ ਜਾ ਰਹੀ ਹੈ ਮੁੱਖ ਮੰਤਰੀ ਦੀ ਸਾਫ ਡਾਇਰੈਕਸ਼ਨ ਨਾ ਹੋਣ ਕਰਕੇ ਪੁਲਿਸ ਅਸਮਜਸ ਦੀ ਨੀਤੀ ਚ ਪੈ ਗਈ ਹੈ ਮੁੱਖ ਮੰਤਰੀ ਨੂੰ ਸਖਤ ਸਟੈਂਡ ਲੈਣਾ ਚਾਹੀਦਾ ਹੈ ਔਰ ਕਹਿਣਾ ਚਾਹੀਦਾ ਹੈ ਕਿ ਧਾਰਮਿਕ ਬਾਣੇ ਦਾ ਦੁਰਪਯੋਗ ਕਰਨ ਵਾਲੇ ਕਿਸੇ ਵੀ ਵਿਅਕਤੀ ਨੂੰ ਪੰਜਾਬ ਸਰਕਾਰ ਔਰ ਪੰਜਾਬ ਪੁਲਿਸ ਨਹੀਂ ਬਖਸ਼ੇਗੀ ਮੁੱਖ ਮੰਤਰੀ ਨੂੰ ਸਖਤ ਹਦਾਇਤਾਂ ਪੰਜਾਬ ਪੁਲਿਸ ਨੂੰ ਦੇਣੀਆਂ ਚਾਹੀਦੀਆਂ ਵੀ ਇਹੋ ਜਿਹੇ ਲੋਕਾਂ ਨੂੰ ਜਿਹੜੇ ਧਾਰਮਿਕ ਬਾਣੇ ਦਾ ਦੁਰਪਯੋਗ ਕਰੇ ਕੜਾ ਸਬਕ ਸਿਖਾਇਆ ਜਾਏਗਾ ਮੁੱਖ ਮੰਤਰੀ ਦਾ ਮੌਨ ਧਾਰਨ ਕਰਕੇ ਬਹਿਗੇ ਇੱਕ ਵੀ ਸ਼ਬਦ ਨਹੀਂ ਬੋਲ ਰਹੇ ਕਿ ਪੰਜਾਬ ਪੁਲਿਸ ਨੂੰ ਡਾਇਰੈਕਸ਼ਨ ਨਹੀਂ ਜਾ ਰਹੀ ਇਸ ਕਰਕੇ ਇਸ ਤਰ੍ਹਾਂ ਦੀ ਗੁੰਡਾਗਰਦੀ ਇਸ ਤਰ੍ਹਾਂ ਦੇ ਅਤਿਨਕਵਾਦੀ ਹਮਲੇ ਹਿੰਦੂ ਸਮਾਜ ਦੇ ਪ੍ਰਤੀ ਵਧ ਰਹੇ ਸਿਮ ਸੈਨਾ ਹਿੰਦੁਸਤਾਨ ਦਾ ਸਪਸ਼ਟ ਸਟੈਂਡ ਹੈ ਕਿ ਅਸੀਂ ਜਿਹੜੀ ਭਗਵਾ ਮਿੰਡੀਆਂ ਕਰ ਰਹੇ ਹਾਂ ਅਸੀਂ ਕਿਉਂਕਿ ਸ਼ਾਂਤੀਪੂਰਨ ਤਰੀਕੇ ਨਾਲ ਹੀ ਮੰਗ ਕਰ ਸਕਦੇ ਹਾਂ ਜਨਮਤ ਤਿਆਰ ਕਰ ਸਕਦੇ ਆ ਲੋਕਾਂ ਦਾ ਓਪੀਨੀਅਨ ਤਿਆਰ ਕਰ ਸਕਦੇ ਆ ਤਾਂ ਅਸੀਂ ਇਹ ਓਪੀਨੀਅਨ ਹੀ ਤਿਆਰ ਕਰ ਰਹੇ ਆ ਤਾਂ ਕਿ ਚੁਣੇ ਹੋਏ ਮੁੱਖ ਮੰਤਰੀ ਦੇ ਉੱਤੇ ਲੋਕਾਂ ਦੇ ਜਨਮਤ ਦਾ ਪ੍ਰਭਾਵ ਹੈ ਔਰ ਮੁੱਖ ਮੰਤਰੀ ਦੀ ਜਿਹੜੀ ਵੀ ਮਜਬੂਰੀ ਹੈ ਚੁੱਪੀ ਦਾ ਉਹ ਚੁੱਪੀ ਤੋੜਨ ਔਰ ਪੰਜਾਬ ਦੇ 45% ਦੇ ਹਿੰਦੂਆਂ ਨੂੰ ਵੀ ਅਹਿਸਾਸ ਕਰਾਣ ਕਿ ਮੈਂ ਕਿਸੇ ਇੱਕ ਵਰਗ ਦਾ ਮੁੱਖ ਮੰਤਰੀ ਨਹੀਂ ਮੈਂ ਪੰਜਾਬ ਦੇ ਸਮੂਹ ਪਾਰਚਾਰੇ ਦਾ ਮੁੱਖ ਮੰਤਰੀ ਆ ਪੰਜਾਬ ਦੇ ਹਿੰਦੂਆਂ ਨੂੰ ਅਗਰ ਇਨਸਾਫ ਮਿਲੇਗਾ ਉਹਨਾਂ ਦਾ ਵਿਸ਼ਵਾਸ ਪੈਦਾ ਹੋਏਗਾ ਕਿ ਪੰਜਾਬ ਤੋਂ ਬਾਹਰ ਜਿਹੜਾ ਹਿੰਦੂ ਬੈਠਾ ਹੈ ਉਹਨਾਂ ਨੂੰ ਵੀ ਇੱਕ ਮੈਸੇਜ ਜਾਏਗਾ ਕਿ ਹਾਂ ਆਮ ਆਦਮੀ ਪਾਰਟੀ ਦੀ ਸਰਕਾਰ ਉਥੇ ਅਤਵਾਦ ਵਖਵਾਦ ਦੇ ਖਿਲਾਫ ਇੱਕ ਸਖ਼ਤ ਸਟੈਂਡ ਲੈ ਰਹੀ ਹੈ ਕਿ ਕਿਸ ਨੇ ਕਿਹਾ ਕਿ ਪਾਰਟੀ ਕਿਉਂਕਿ ਚੋਣਾਂ ਲੜਨੀ ਹੈ ਅਸੀਂ ਆਪਣੇ ਕਾਡਰ ਨੂੰ ਸੰਦੇਸ਼ ਦਿੰਦਾ ਹੈ ਕਿ ਉਹ ਹੁਣ ਤੋਂ ਹੀ ਆਪਣਾ ਜਿਹੜਾ ਜਨ ਵਿਵਹਾਰ ਹੈ ਆਪਣਾ ਜਿਹੜਾ ਨੀਚਲਾ ਕਾਡਰਰ ਨੂੰ ਮਜ਼ਬੂਤ ਕਰਨ ਵਾਰਡ ਵਾਈ ਜਾਣ ਤਹਿਸੀਲ ਵਾਈ ਜਾਣ ਬਲਾਕ ਵਾਈਜ਼ ਜਾਣ ਕੇਵਲ 100 150 ਦੇ ਕਠਨਾਲ ਸੰਤੋਸ਼ਟ ਨਾ ਹੋਣ ਜਿਵੇਂ ਸੰਗਠਨ ਬਣਾਇਆ ਜਾ ਸਕਦਾ ਹੈ Shiv Sena Hindustan ਕੇਵਲ ਪੁਲਿਸ ਦੇ ਕੰਮਾਂ ਲਈ ਨਾ ਜਾਣੀ ਜਾਏ ਜਨਤਾ ਦੇ ਦੂਸਰੇ ਕੰਮ ਹੈ ਜਿਵੇਂ ਬਿਜਲੀ ਦਾ ਬਿੱਲ ਆ ਗਿਆ ਸਕੂਲ ਦੇ ਐਡਮਿਸ਼ਨ ਨਹੀਂ ਹੋ ਰਹੀ ਕਿਸੇ ਨਾਲ ਅਨਜਸਟਿਸ ਹੋ ਰਿਹਾ ਚਾਹੇ ਉਹ ਕਿਸੇ ਵੀ ਵਰਗ ਦਾ ਹੈ Shiv Sena Hindustan ਇਹਨਾਂ ਸਾਰੇ ਬਿੰਦੂਆਂ ਤੇ ਕੰਮ ਕਰੇ ਔਰ ਜਨਤਾ ਦੀ ਪਾਰਟੀ ਬਣਨ ਦੀ ਕੋਸ਼ਿਸ਼ ਕਰੇ ਇਹ ਠੀਕ ਹੈ ਕਿ ਤੁਸੀਂ ਹਿੰਦੂ ਸਮਾਜ ਦਾ ਪ੍ਰਤੀਨਿਧਿਤਵ ਕਰ ਰਹੇ ਹੋ ਪਰ ਜਨਤਾ ਦੇ ਹਿੱਤ ਦੇ ਵਿੱਚ ਚਾਹੇ ਉਹ ਸੀਵਰੇਜ ਸਿਸਟਮ ਹੈ ਸਟਰੀਟ ਲਾਈਟ ਹੈ ਪਾਣੀ ਦੀ ਸਮੱਸਿਆ ਹੈ ਅੱਜ ਕੱਲ ਸਾਡੇ ਉੱਤੇ ਇੱਥੇ ਮੈਨੂੰ ਪਤਾ ਨਹੀਂ ਉੱਥੇ ਸੀਵਰੇਜ ਦਾ ਪਾਣੀ ਮਿਕਸ ਹੋਣ ਕਰਕੇ ਕਈ ਤਰ੍ਹਾਂ ਦੀਆਂ ਬਿਮਾਰੀਆਂ ਫੈਲੀਆਂ ਪਟਿਆਲੇ ਤੇ ਇਸ ਤਰ੍ਹਾਂ ਦੀ ਕੋਈ ਜਨ ਹਿੱਤ ਦੇ ਖਿਲਾਫ ਕੁਝ ਹੋ ਰਿਹਾ ਹੈ ਕਿ ਸਮਾਜ ਦੀ ਅਗਵਾਈ ਕਰੇ शिवसेना ਦੋਸਤਾਨ ਕੇਵਲ ਆਤਵਾਦ ਬਖਵਾਦ ਦੇ ਖਿਲਾਫ ਬੋਲਣਾ ਹੀ शिवसेना ਹਿੰਦੁਸਤਾਨ ਦਾ ਕੰਮ ਨਹੀਂ ਹੈ ਜਨਤਾ ਦੇ ਹਿੱਤ ਵਿੱਚ ਵੀ ਕੰਮ ਕਰਨਾ शिवसेना ਹਿੰਦੁਸਤਾਨ ਦਾ ਲਕਸ਼ ਹੈ ਇਹ ਹੀ ਅੱਜ ਅਸੀਂ ਆਪਣੇ ਪਾਰਟੀ ਦੇ ਵਰਕਰ ਔਰ ਲੀਡਰਸ ਬਾਨ ਨੂੰ ਸਪਸ਼ਟ ਇਹ ਇੱਕ ਪਿੱਛੇ ਇੱਕ ਕਾਹ ਦਾ ਮਾਮਲਾ ਉੱਠਿਆ ਜਿਹਦੇ ਵਿੱਚ ਸ਼ੇਰਸ ਨਾਲ ਇਹ ਨੇ ਕਰਦਾ ਨੇ ਬੁੱਢਾ ਗੱਦੀ ਖਿਲਾਫ ਦੇ ਇੱਕ ਮੁੰਡੇ ਦਾ ਕਤਲ ਨਹੀਂ ਕੀਤਾ ਇਸ ਨੂੰ ਕੋਲਿੰਗ ਕਰਤਾ ਵੀ ਨਹੀਂ ਕੋਈ ਵੀ ਕਾਨੂੰਨ ਤੋੜਦਾ ਹੈ ਕੋਈ ਵੀ ਕਾਨੂੰਨ ਦੀ ਉਲੰਘਣਾ ਕਰਦਾ ਹੈ ਕਿ ਪੁਲਿਸ ਨੂੰ ਅਧਿਕਾਰ ਹੈ ਚਾਹੇ ਉਹ ਸਿਵ ਸੈਨਾ ਦਾ ਹੋਵੇ ਚਾਹੇ ਉਹ ਨਿਗਾ ਦਾ ਹੋਵੇ ਚਾਹੇ ਉਹ ਕਿਸੇ ਵੀ ਜਾਤੀ ਨਾਲ ਹੋਵੇ ਇਸ ਦੇਸ਼ 'ਚ ਕਾਨੂੰਨ ਸਭ ਤੋਂ ਉੱਪਰ ਹੈ ਕਿ ਕਾਨੂੰਨ ਦੀ ਕੋਈ ਵੀ ਉਲੰਘਣਾ ਕਰੇ ਸਾਡੀ ਪਾਰਟੀ ਦਾ ਕਰੇ ਜਾਂ ਕਿਸੇ ਪਾਰਟੀ ਦਾ ਵੀ ਕਰੇ ਉਹਦੇ ਖਿਲਾਫ ਕਾਰਵਾਈ ਹੋਣੀ ਹੀ ਚਾਹੀਦੀ ਹੈ ਕਾਨੂੰਨ ਦੇ ਖਿਲਾਫ ਅਗਰ ਐ ਤੇ ਕਾਰਵਾਈ ਹੋਣੀ ਚਾਹੀਦੀ ਹੈ ਅਗਰ ਨਹੀਂ ਹੈ ਤੇ ਫਿਰ ਕਾਨੂੰਨ ਦੇ ਮੁਤਾਬਕ ਹੋਦੀ ਪੈਰਵੀ ਹੋਣੀ ਚਾਹੀਦੀ ਹੈ